ਸਰ, ਜਿਹੜੀ ਸਾਡੀ ਇਹ ਸਪਲਾਈ ਤੁਹਾਨੂੰ ਦੱਸ ਵੀ ਦਿੱਤੀ, ਇਹ ਵੀ ਅਤੀ ਜ਼ਰੂਰੀ ਆ। ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਆ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸ ਡੀ ਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇਲਕੋਟਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸ ਡੀ ਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ, ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਨਹੀਂ, ਮਤਲਬ ਬਣਾਈ ਤਾਂ ਇਹਨਾਂ ਨਹੀਂ ਹੋਣੀ ਨਾ। ਹਾਂਜੀ।
ਹਾਂ।
ਹਾਂਜੀ।
ਹਾਂ, ਮੈਂ ਸਰ
ਹਾਂ, ਆ ਗਈ ਆਵਾਜ਼ ਆਉਂਦੀ ਹੈ।
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸੀਅਨ ਨੇ।
ਹੂੰ।
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸੀਅਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ ਅ, ਹਾਂ, ਉਹ ਸਰ ਅਸੀਂ ਉਹ- ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ। ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਰੰਟੀ ਲਈ ਹੋਈ, ਕੋਈ ਬੈਂਕ ਗਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ, ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣੇ ਹੀ ਨਹੀਂ ਸਰ ਆਪਾਂ।
ਉਹਨੂੰ Black List ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ, ਹੋ ਜਾਏਗਾ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ।
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ।
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਨ 'ਚ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ।
ਨਹੀਂ, ਉਹ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ ਰਹੇ।
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਆ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ, ਠੀਕ ਹੈ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ। ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ। ਠੀਕ ਹੈ ਸਰ। ਹਾਂਜੀ।
ਭਾਵੇਂ ਮੈਨੂੰ ਲੱਗਦਾ ਕੋਈ ਅ, ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਆ ਤਾਂ ਹੱਥ ਨਾਲ ਹੀ ਉਖੜ ਜੂ ਜਿਹੜੇ ਸਾਹਿਬ ਦੱਸਦੇ ਆ।
ਹਾਂਜੀ। ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਹਾਂ, ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ।
ਉਹ ਤੇ ਉਹ ਤੇ ਕਿਹੜੇ ਕੁਝ ਪਾਇਆ ਉਹ ਚ? ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ।
ਹਾਂਜੀ। ਬਿਲਕੁਲ ਠੀਕ ਹੈ ਸਰ।
ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ।
ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਮੈਨੂੰ ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਦੱਸੋ ਜੀ।
ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।